ਲੋਕਾਂ ਦਾ ਉਤਸ਼ਾਹ ਹੈ। ਤੁਸੀਂ ਕਹਿ ਰਹੇ ਹੋ ਅਖੀਰਲਾ ਦਿਨ ਹੈ, ਜਿੰਨਾ ਕੁ ਇੱਥੇ ਰਸ਼ ਹੈ, ਜਿੰਨੇ ਕੁ ਲੋਕ ਭੀੜ ਆ ਰਹੀ ਹੈ, ਲੱਗਦਾ ਹੀ ਨਹੀਂ ਅਖੀਰਲਾ ਹੈ, ਮੈਨੂੰ ਤਾਂ ਲੱਗਦਾ ਕਿ ਅੱਜ ਸ਼ੁਰੂਆਤ ਹੋਈ ਹੈ। ਔਰ ਮੈਂ ਸਰਕਾਰ ਦਾ ਮੈਂਬਰ ਹੋਣ ਦੇ ਨਾਤੇ ਅਗਲੀ ਵਾਰੀ ਆਪ BNI ਦੇ ਨਾਲ ਮਿਲ ਕੇ ਸਰਕਾਰ ਨੂੰ ਅਸੀਂ ਰਿਕੁਐਸਟ ਕਰਾਂਗੇ ਕਿ ਇਹ 4 ਦਿਨ ਨਹੀਂ, ਇਹਦੇ ਵਾਸਤੇ ਤਾਂ 14 ਦਿਨ ਵੀ ਦਿੱਤੇ ਜਾਣ ਤਾਂ ਤਾਂ ਵੀ ਥੋੜ੍ਹੇ ਹੈ। ਸੋ ਅਸੀਂ ਇਸ ਨੂੰ ਵਧਾਉਣ ਦਾ ਪੂਰੀ ਪੂਰੀ ਕੋਸ਼ਿਸ਼ ਕਰਾਂਗੇ। ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ ਮੈਂ ਉਹਨਾਂ ਨੂੰ ਇੱਕ ਆਸ਼ਵਾਸਨ ਦਿਵਾਉਣਾ ਹੈ ਕਿ ਕੋਈ ਵੀ ਇਹੋ ਜਿਹੀ ਚੀਜ਼ ਹੈ, ਧਰਨਾ ਲਗਾਉਣ ਤੋਂ ਪਹਿਲੇ ਆਪਣੇ ਛੋਟੇ ਭਰਾ ਨੂੰ ਯਾਦ ਕਰੋ। ਮੈਂ ਕੋਸ਼ਿਸ਼ ਕਰਾਂਗਾ ਧਰਨਿਆਂ ਦੀ ਨੌਬਤ ਹੀ ਨਹੀਂ ਆਏ।
ਇੱਕ ਹੋਰ ਬੈਨੀਫਿਟ ਹੈ ਕਿ ਇਹਦੇ ਇੰਡੀਆ ਦੇ ਵਿੱਚ 65,000 ਤੋਂ ਪਲੱਸ ਮੈਂਬਰਸ ਨੇ ਤੇ ਉਹਨਾਂ ਦੇ ਨਾਲ ਵੀ ਬਹੁਤ ਜ਼ਿਆਦਾ ਨੈਟਵਰਕਿੰਗ ਕਰਨ ਦਾ ਮੌਕਾ ਮਿਲ ਜਾਂਦਾ ਹੈ ਤੇ ਲੋਕਲ ਬਿਜ਼ਨਸ ਨੂੰ ਇੱਕ ਗਰੋਥ ਦੀ ਬਹੁਤ ਵਧੀਆ ਓਪਰਚੁਨਿਟੀ ਮਿਲਦੀ ਹੈ।
ਆਪਾਂ ਬਿਜ਼ਨਸ ਨੂੰ ਵਧਾਉਣ ਦੀ ਗੱਲ ਕਰਦੇ ਹਾਂ ਸਰ, ਅੰਮ੍ਰਿਤਸਰ ਵਿੱਚ ਆਪਾਂ ਦੇਖਦੇ ਹੋਵਾਂਗੇ ਬਹੁਤ ਸਾਰੇ ਜਿਹੜੇ ਬਿਜ਼ਨਸਮੈਨ ਨੇ, ਉਹ ਥ੍ਰੈਟ ਤੋਂ ਪਰੇਸ਼ਾਨ ਹੋ ਚੁੱਕੇ ਨੇ। ਉਹ ਕਾਰੋਬਾਰ ਤਾਂ ਕਰਨਾ ਚਾਹੁੰਦੇ ਨੇ, ਨਾਲ ਡਰਦੇ ਵੀ ਨੇ। ਉਹਦੇ ਬਾਰੇ ਸਰ ਕੀ ਕਹੋ?
ਮੈਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਨਾਲ ਇੱਕ ਵਿਸ਼ਵਾਸ ਦਿਲਾਨਾ, ਜੇ ਕਿਸੇ ਨੂੰ ਕੋਈ ਥ੍ਰੈਟ ਆ ਰਿਹਾ ਹੈ, ਸਾਡੇ ਧਿਆਨ ਦੇ ਵਿੱਚ ਲਿਆਓ, ਉਸ ਸ਼ਖਸ ਨੂੰ ਉਹਦੇ ਤੇ ਪੂਰੀ ਕਾਰਵਾਈ ਕੀਤੀ ਜਾਏਗੀ। ਤੁਹਾਡੇ ਤੇ ਕੋਈ ਇਹੋ ਜਿਹਾ, ਤੁਹਾਡਾ ਨਾਮ ਗੁਪਤ ਰੱਖਿਆ ਜਾਏਗਾ ਔਰ ਕਿਸੇ ਦਾ ਨਾਮ ਨਹੀਂ ਆਉਣ ਦਿੱਤਾ ਜਾਏਗਾ। ਲੇਕਿਨ ਇਹ ਫॉर ਸ਼ੋਰ ਹੈ ਕਿ ਤੁਹਾਨੂੰ ਲੇਕਿਨ ਆਪਣੇ ਵਾਸਤੇ ਪਹਿਲ ਕਰਨੀ ਪਏਗੀ, ਕਿਉਂਕਿ ਇੱਕ ਪਹਿਲ ਸਾਨੂੰ ਕਰਨੀ ਜ਼ਰੂਰੀ ਹੈ ਕਿਸੇ ਨੂੰ।
ਸੋ ਇੱਥੇ ਪਾਈਟੈਕਸ ਦੇ ਲਾਸਟ ਡੇ ਅਸੀਂ ਪਹੁੰਚੇ ਹਾਂ, ਜਿੱਥੇ ਕਿ ਲੋਕਾਂ ਨੂੰ ਭਾਰੀ ਉਤਸ਼ਾਹ ਹੁੰਦਾ ਹੈ ਕਿ ਪਾਈਟੈਕਸ ਕਦੋਂ ਸ਼ੁਰੂ ਹੋਏਗਾ, ਤੇ ਅੱਜ ਲਾਸਟ ਡੇ ਕੁਝ ਲੋਕ ਉਦਾਸ ਹੋ ਚੁੱਕੇ ਨੇ, ਪਾਈਟੈਕਸ ਖਤਮ ਹੋ ਰਿਹਾ। ਇੱਥੇ ਸਾਨੂੰ ਕਹਿ ਲਓ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਮਾਝਾ ਜ਼ੋਨ ਇੰਚਾਰਜ ਨੇ ਪ੍ਰਣਵ ਧਵਨ ਜੀ, ਉਹ ਮਿਲੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਪਾਈਟੈਕਸ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਹੀ ਵਧੀਆ ਉਪਰਾਲਾ ਹੈ ਜੀ। ਮੈਂ ਤੇ ਦੇਖ ਰਿਹਾ ਹਾਂ ਕਿ ਕਿਸ ਤਰ੍ਹਾਂ ਲੋਕਾਂ ਦਾ ਉਤਸ਼ਾਹ ਹੈ। ਤੁਸੀਂ ਕਹਿ ਰਹੇ ਹੋ ਅਖੀਰਲਾ ਦਿਨ ਹੈ, ਜਿੰਨਾ ਕੁ ਇੱਥੇ ਰਸ਼ ਹੈ, ਜਿੰਨੇ ਕੁ ਲੋਕ ਭੀੜ ਆ ਰਹੀ ਹੈ, ਲੱਗਦਾ ਹੀ ਨਹੀਂ ਅਖੀਰਲਾ ਹੈ, ਮੈਨੂੰ ਤਾਂ ਲੱਗਦਾ ਕਿ ਅੱਜ ਸ਼ੁਰੂਆਤ ਹੋਈ ਹੈ। ਔਰ ਇੰਨਾ ਪਿਆਰ ਲੋਕਾਂ 'ਚ ਦੇਖਣ ਨੂੰ ਮਿਲ ਰਿਹਾ, ਕਿਸ ਤਰ੍ਹਾਂ ਹਰ ਯੂਥ, ਸਾਡੇ ਨੌਜਵਾਨ, ਇੱਕ ਇੱਕ ਇੱਥੇ ਬਿਜ਼ਨਸ ਐਂਟਰਪ੍ਰੈਨਿਓਰ ਇੱਥੇ ਹੈ, ਜਿਹੜੀ ਆਪਣੀ ਚੀਜ਼ਾਂ ਨੂੰ ਪ੍ਰਮੋਟ ਕਰ ਰਹੇ ਨੇ, ਲੋਕਾਂ ਨੂੰ ਦਿਖਾ ਰਹੇ ਨੇ ਕਿ ਕਿਸ ਤਰ੍ਹਾਂ ਉਹਨਾਂ ਦੀ ਚੀਜ਼ਾਂ ਲੋਕਾਂ ਤੋਂ, ਮਾਰਕੀਟ ਤੋਂ ਬੈਟਰ ਹੈ, ਕੀ ਨਵੇਂ ਉਪਰਾਲੇ ਹੋ ਰਹੇ ਨੇ, ਕਿਹੜੀ ਨਵੀਂ ਟੈਕਨੋਲੋਜੀ ਆ ਰਹੀ ਹੈ। ਸੋ ਪਾਈਟੈਕਸ ਮੈਂ ਸਮਝਦਾ ਕਿ ਇਹ ਉਹ ਧਾਗਾ ਹੈ ਜਿਹੜਾ ਅਸਲੀ 'ਚ ਹੀਰੇ, ਜੌਹਰੀ, ਮੋਤੀਆਂ ਨੂੰ ਇੱਕ ਮਾਲਾ ਦੇ ਵਿੱਚ ਪਰੋ ਰਿਹਾ ਹੈ। ਔਰ ਮੈਂ ਧੰਨਵਾਦ ਕਰਦਾ ਹਾਂ BNI ਦਾ, ਸਭ ਤੋਂ ਵੱਡੀ ਬਿਜ਼ਨਸ ਵਰਲਡ ਜਿਹੜੀ ਅੱਜ ਸਾਡੀ ਆਰਗੇਨਾਈਜੇਸ਼ਨ ਹੈ, ਨੈਟਵਰਕਿੰਗ ਆਰਗੇਨਾਈਜੇਸ਼ਨ, ਜਿਨ੍ਹਾਂ ਨੇ ਛੋਟੇ ਛੋਟੇ ਵਪਾਰੀਆਂ ਨੂੰ ਨਾਲ ਲੈ ਕੇ, ਵੱਡੇ ਵਪਾਰੀਆਂ ਨੂੰ ਨਾਲ ਲੈ ਕੇ ਇੱਕ ਨੈਟਵਰਕ ਬਣਾਇਆ ਹੈ। ਔਰ ਸਭ ਤੋਂ ਵੱਡਾ ਦੇਖੋ, ਹਰ ਚੀਜ਼ ਵਾਸਤੇ ਤੁਹਾਨੂੰ ਇੱਕ ਰੈਫਰੈਂਸ ਚਾਹੀਦੇ ਹੁੰਦੇ ਨੇ। ਸੋ ਅਜਿਹੇ ਰੈਫਰੈਂਸ, ਮੈਂ ਧੰਨਵਾਦ ਕਰਦਾ ਹਾਂ ਅਮਿਤ ਸ਼ਰਮਾ ਜੀ ਦਾ, ਮੇਰੇ ਨਾਲ ਨੇ ਸੰਦੀਪ ਜੀ ਦਾ, ਸੇਠ ਸਾਹਿਬ ਦਾ, ਅਮਿਤ ਕੁੰਦਰਾ ਜੀ ਦਾ। ਸੋ ਜਿਹੜੇ BNI ਦੇ ਮੈਂਬਰਸ ਨੇ, ਜਿਨ੍ਹਾਂ ਦੇ ਅੱਜ ਇਹਨਾਂ ਦੇ ਉਪਰਾਲੇ ਦੇ ਨਾਲ ਮੈਂ ਇੱਥੇ ਪਹੁੰਚਿਆ। So I really thanks to them. And moreover ਮੈਂ ਦੇਖਦਾ ਕਿ ਲੋਕਾਂ ਦੇ ਵਿੱਚ ਵੀ ਖਰੀਦਦਾਰੀ ਨੂੰ ਦੇਖੋ, ਅੱਜ ਲੱਗਦਾ ਹੀ ਨਹੀਂ ਹੈ, ਲੋਕ ਸੁਣਿਆ ਸੀ ਕਿ ਦੀਵਾਲੀ ਤੇ ਸ਼ਾਪਿੰਗ ਹੁੰਦੀ ਹੈ, ਮੈਂ ਸਮਝਦਾ ਕਿ ਇਹ ਇੱਕ ਵੱਖਰੀ ਦੀਵਾਲੀ ਚੱਲ ਰਹੀ ਹੈ। ਸੋ ਬਹੁਤ ਸੋਹਣਾ ਉਪਰਾਲਾ ਹੈ ਔਰ ਮੈਂ ਸਰਕਾਰ ਦਾ ਮੈਂਬਰ ਹੋਣ ਦੇ ਨਾਤੇ ਅਗਲੀ ਵਾਰੀ ਆਪ BNI ਦੇ ਨਾਲ ਮਿਲ ਕੇ ਸਰਕਾਰ ਨੂੰ ਅਸੀਂ ਰਿਕੁਐਸਟ ਕਰਾਂਗੇ ਕਿ ਇਹ 4 ਦਿਨ ਨਹੀਂ, ਇਹਦੇ ਵਾਸਤੇ ਤਾਂ 14 ਦਿਨ ਵੀ ਦਿੱਤੇ ਜਾਣ ਤਾਂ ਤਾਂ ਵੀ ਥੋੜ੍ਹੇ ਹੈ। ਸੋ ਅਸੀਂ ਇਸ ਨੂੰ ਵਧਾਉਣ ਦਾ ਪੂਰੀ ਪੂਰੀ ਕੋਸ਼ਿਸ਼ ਕਰਾਂਗੇ ਜੀ।
ਜਿੱਥੇ ਸਰ ਕਹਿ ਲਓ ਕਿ ਲੋਕਲ ਮਾਰਕੀਟ ਵਿੱਚ ਇੰਨਾ ਜ਼ਿਆਦਾ ਉਤਸ਼ਾਹ ਹੈ, ਉੱਥੇ ਕੁਝ ਕਹਿ ਲਓ ਸਾਡੇ ਨੌਜਵਾਨ ਜਿਹੜੇ ਗਲਤ ਟਰੈਕ ਤੇ ਪੈ ਚੁੱਕੇ ਨੇ, ਕਿ ਛੋਟੀ ਛੋਟੀ ਗੱਲ ਦੇ ਉੱਤੇ ਧਰਨੇ ਲਗਾਉਣੇ ਸ਼ੁਰੂ ਕਰ ਦਿੰਦੇ, ਰਸਤੇ ਬੰਦ ਕਰ ਦਿੰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ, ਧਰਨੇ ਲਗਾਣਾ ਹਰ ਬੰਦੇ ਦਾ ਹੱਕ ਹੈ, ਲੇਕਿਨ ਸਾਨੂੰ ਉਹ ਧਰਨੇ ਨਹੀਂ ਲਗਾਉਣੇ ਚਾਹੀਦੇ ਜਿਹੜੇ ਲੋਕਾਂ ਨੂੰ ਨੁਕਸਾਨ ਕਰਨ। ਦੇਖੋ, ਤੁਹਾਡਾ ਰੋਸ ਕਰਨਾ ਤੁਹਾਡਾ ਆਪਣਾ ਹੱਕ ਹੈ। India is a democratic country and everybody has a democratic right, but secularism, democracy ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਕਿਸੇ ਵੀ ਸੜਕਾਂ ਨੂੰ ਰੋਕ ਦਿਓ, ਕਿਉਂਕਿ ਉੱਥੇ ਸਿਰਫ ਆਮ ਲੋਕ ਨਹੀਂ ਨਿਕਲ ਰਹੇ, ਕੋਈ ਮਰੀਜ਼ ਵੀ ਜਾ ਸਕਦਾ ਹੈ, ਕੋਈ ਹੋਰ ਵੀ ਕਿਸੇ ਨੂੰ ਕੋਈ ਮੁਸ਼ਕਿਲ ਹੈ, ਕੋਈ ਜਲਦੀ ਪਹੁੰਚਣਾ ਹੈ। ਸੋ ਸਾਨੂੰ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਚਾਹੀਦਾ, ਮੈਂ ਸਮਝਾਂਗਾ। ਮੇਰੀ ਉਹ ਨੌਜਵਾਨਾਂ ਦੇ ਅੱਗੇ ਬੇਨਤੀ ਹੈ ਕਿ ਸਾਰੀ ਚੀਜ਼ਾਂ ਦਾ ਹੱਲ ਇੱਕੋ ਹੀ ਹੈ, ਉਹ ਹੈ ਪਿਆਰ, ਉਹ ਹੈ ਸਤਿਕਾਰ। ਜੇ ਅਸੀਂ ਪਿਆਰ ਨਾਲ ਕੁਝ ਕਰਨਾ ਚਾਹੁੰਦੇ ਹਾਂ, ਅਸੀਂ ਕੋਈ ਚੰਗਾ ਉਦੇਸ਼ ਲਿਆਉਣਾ ਚਾਹੁੰਦੇ ਹਾਂ, ਅਸੀਂ ਆਪਣੀ ਚੀਜ਼ ਨੂੰ ਕਨਵੇ ਕਰੀਏ ਪੋਜ਼ਿਟਿਵ ਤਰੀਕੇ ਨਾਲ, ਕਿਉਂਕਿ ਪੋਜ਼ਿਟਿਵ ਵਾਈਬਸ ਨਾਲ ਬਹੁਤ ਕੁਝ ਜਿੱਤਿਆ ਜਾ ਸਕਦਾ ਹੈ। ਇਹ ਇੱਕ ਸ਼ਬਦ ਹੈ ਕਿ ਮਿੱਠੀ ਜ਼ੁਬਾਨ ਨਾਲ ਤੇ ਜੰਗ ਵੀ ਜਿੱਤੀਆਂ ਜਾ ਸਕਦੀਆਂ ਨੇ, ਕਿਸੇ ਨੂੰ ਅਸੀਂ ਆਪਣੇ ਵੱਲ ਪੂਰਾ ਆਪਣੇ ਵੱਲ ਮੋਲਡ ਕਰ ਸਕਦੇ ਹਾਂ। ਸੋ ਮੇਰੀ ਵੀ ਉਹੀ ਭਰਾਵਾਂ ਨੂੰ, ਐਜ਼ ਅ ਛੋਟਾ ਭਰਾ, ਉਹਨਾਂ ਦੀ ਇਹ ਬੇਨਤੀ ਹੈ ਕਿ ਤੁਸੀਂ ਸਾਰੇ ਪਿਆਰ ਦੇ ਨਾਲ ਹਰ ਚੀਜ਼ ਨੂੰ ਮੋਲਡ ਕਰੋ। ਲੋਕਾਂ ਨੂੰ ਜੇ ਕੋਈ ਚੀਜ਼ ਸਮਝਾਣੀ ਹੈ, ਪਿਆਰ ਨਾਲ ਸਮਝਾਈ ਜਾਵੇ, ਤਾਂ ਕਿ ਧਰਨਿਆਂ ਦੀ ਨੌਬਤ ਹੀ ਨਾ ਆਵੇ। ਔਰ ਬਤੌਰ ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ ਮੈਂ ਉਹਨਾਂ ਨੂੰ ਇੱਕ ਆਸ਼ਵਾਸਨ ਦਵਾਨਾ ਹੈ ਕਿ ਕੋਈ ਵੀ ਇਹੋ ਜਿਹੀ ਚੀਜ਼ ਹੈ, ਧਰਨਾ ਲਗਾਉਣ ਤੋਂ ਪਹਿਲੇ ਆਪਣੇ ਛੋਟੇ ਭਰਾ ਨੂੰ ਯਾਦ ਕਰੋ। ਮੈਂ ਕੋਸ਼ਿਸ਼ ਕਰਾਂਗਾ ਧਰਨਿਆਂ ਦੀ ਨੌਬਤ ਹੀ ਨਹੀਂ ਆਏ।
ਸੋ ਸਰ ਨੇ ਬਹੁਤ ਹੀ ਵਧੀਆ ਮੈਸੇਜ ਤੇ ਇੱਥੇ ਆਪਾਂ ਗੱਲਬਾਤ ਕਰਦੇ ਹਾਂ ਅਮਿਤ ਜੀ ਨਾਲ। ਸਰ, ਤੁਸੀਂ BNI ਜਿਹੜਾ ਕਹਿ ਲਓ ਕਿ ਇੱਥੇ ਇੰਟਰੋਡਿਊਸ ਕਰਵਾਇਆ, BNI ਬਾਰੇ ਥੋੜਾ ਜਿਹਾ ਦੱਸ ਦਿਓ।
ਦੇਖੋ ਜੀ, BNI business network international, ਇਹ ਦੁਨੀਆ ਦੀ ਸਭ ਤੋਂ ਵੱਡੀ ਨੈਟਵਰਕਿੰਗ ਤੇ ਰੈਫਰਲ ਆਰਗੇਨਾਈਜੇਸ਼ਨ ਹੈ। ਅੰਮ੍ਰਿਤਸਰ ਦੇ ਵਿੱਚ ਇਹਦੇ 350 ਤੋਂ ਪਲੱਸ ਮੈਂਬਰਸ ਨੇ, ਜਿਹੜੇ ਕਿ ਟੌਪ ਬਿਜ਼ਨਸ ਓਨਰਸ ਨੇ ਅੰਮ੍ਰਿਤਸਰ ਦੇ। ਪਾਈਟੈਕਸ ਜਿਹੜਾ ਹਰ ਸਾਲ ਇੰਡੀਆ ਦਾ, ਨਾਰਥ ਇੰਡੀਆ ਦਾ ਸਭ ਤੋਂ ਵੱਡਾ ਟ੍ਰੇਡ ਐਗਜ਼ੀਬਿਸ਼ਨ ਹੈ, ਉਹਦੇ ਵਿੱਚ ਅਸੀਂ ਅੱਜ ਸੈਕਿੰਡ ਟਾਈਮ BNI ਦਾ ਐਕਸਕਲੂਸਿਵ ਪਵੇਲੀਅਨ ਹੈਂਗਰ ਲੈ ਕੇ ਆਏ ਹੋਏ ਹਾਂ, ਜਿਹਦੇ ਵਿੱਚ ਸਿਰਫ BNI ਦੇ ਮੈਂਬਰਸ ਨੇ ਹੀ ਆਪਣੇ ਸਟਾਲਸ ਲਗਾਏ ਨੇ, ਓਨਰਸ ਜਿਹੜੇ ਹੈਗੇ ਨੇ, ਉਹਨਾਂ ਨੇ ਆਪਣੇ ਪ੍ਰੋਡਕਟਸ, ਆਪਣੀ ਸਰਵਿਸਿਜ਼ ਨੂੰ ਸ਼ੋਕੇਸ ਕੀਤਾ ਹੈ। BNI ਦੇ ਵਿੱਚ ਫਾਇਦਾ ਇਹ ਹੈਗਾ ਕਿ BNI ਦੇ ਮੈਂਬਰਸ ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰਦੇ ਨੇ, ਪਲੱਸ ਆਪਣੇ ਨਾਲ ਨਾਲ ਜਿਹੜੇ ਫੈਲੋ ਮੈਂਬਰਸ ਹੁੰਦੇ ਨੇ, ਉਹਨਾਂ ਦੇ ਬਿਜ਼ਨਸ ਨੂੰ ਵੀ ਪ੍ਰਮੋਟ ਕਰਦੇ ਨੇ। ਕਿਸੇ ਦੇ ਸਟਾਲ ਤੇ ਕੋਈ ਕਿਸੇ ਦਾ ਨੋਨ ਆਂਦਾ ਹੈ, ਉਹ ਉਹਨੂੰ ਲੈ ਕੇ ਦੂਸਰੇ ਦੇ ਸਟਾਲ ਤੇ ਵੀ ਜਾਂਦਾ ਹੈ ਕਿ ਤੁਸੀਂ ਇਹ ਵੀ ਦੇਖੋ, ਇਹ ਵੀ ਸਾਡੇ ਮੈਂਬਰ ਨੇ, ਇਹਨਾਂ ਨੂੰ ਵੀ ਪ੍ਰਮੋਟ ਕਰੋ। ਤੇ ਲੋਕਲ ਬਿਜ਼ਨੈਸਿਸ ਨੂੰ ਇਹਦੇ ਨਾਲ ਬਹੁਤ ਜ਼ਿਆਦਾ ਵਪਾਰ ਨੂੰ ਵਧਾਉਣ ਦਾ ਮੌਕਾ ਮਿਲਦਾ ਹੈ। ਉਹਦੇ ਨਾਲ BNI ਜਿਹੜੀ ਹੈ, ਇਹਦੇ ਵਿੱਚ ਇੱਕ ਹੋਰ ਬੈਨੀਫਿਟ ਹੈ ਕਿ ਇਹਦੇ ਇੰਡੀਆ ਦੇ ਵਿੱਚ 65,000 ਤੋਂ ਪਲੱਸ ਮੈਂਬਰਸ ਨੇ ਤੇ ਉਹਨਾਂ ਦੇ ਨਾਲ ਵੀ ਬਹੁਤ ਜ਼ਿਆਦਾ ਨੈਟਵਰਕਿੰਗ ਕਰਨ ਦਾ ਮੌਕਾ ਮਿਲ ਜਾਂਦਾ ਹੈ ਤੇ ਲੋਕਲ ਬਿਜ਼ਨਸ ਨੂੰ ਇੱਕ ਗਰੋਥ ਦੀ ਬਹੁਤ ਵਧੀਆ ਓਪਰਚੁਨਿਟੀ ਮਿਲਦੀ ਹੈ। And today I am really very thankful to Mr. Pranav Dhawan, ਉਹਨਾਂ ਦੀ ਟੀਮ ਦਾ, ਕਿ ਉਹਨਾਂ ਨੇ ਪਾਈਟੈਕਸ ਦੇ ਵਿੱਚ ਆਏ ਨੇ ਤੇ ਐਕਸਕਲੂਸਿਵਲੀ ਸਪੈਸ਼ਲੀ BNI ਦੇ ਪਵੇਲੀਅਨ ਦੇ ਵਿੱਚ ਆ ਕੇ ਉਹਨਾਂ ਨੇ BNI members ਦੇ ਸਟਾਲਸ ਦੇ ਉੱਪਰ ਜਾ ਕੇ ਉਹਨਾਂ ਦੇ ਪ੍ਰੋਡਕਟ ਸਰਵਿਸਿਜ਼ ਨੂੰ ਸਮਝਿਆ ਹੈ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਮੋਟੀਵੇਟ ਤੇ ਇਨਸਪਾਇਰ ਕੀਤਾ ਹੈ ਕਿ ਉਹ ਆਪਣੇ ਬਿਜ਼ਨੈਸਿਸ ਨੂੰ ਹੋਰ ਜ਼ਿਆਦਾ ਵਧਾ ਸਕਣ।
ਇੱਥੇ ਹੀ ਆਪਾਂ ਗੱਲ ਕਰਦੇ ਬਿਜ਼ਨਸ ਦੀ। ਜੇ ਆਪਾਂ ਬਿਜ਼ਨਸ ਨੂੰ ਵਧਾਉਣ ਦੀ ਗੱਲ ਕਰਦੇ ਹਾਂ ਸਰ, ਅੰਮ੍ਰਿਤਸਰ ਵਿੱਚ ਆਪਾਂ ਦੇਖਦੇ ਹੋਵਾਂਗੇ ਬਹੁਤ ਸਾਰੇ ਜਿਹੜੇ ਬਿਜ਼ਨਸਮੈਨ ਨੇ, ਉਹ ਥ੍ਰੈਟ ਤੋਂ ਪਰੇਸ਼ਾਨ ਹੋ ਚੁੱਕੇ ਨੇ। ਉਹ ਕਾਰੋਬਾਰ ਤਾਂ ਕਰਨਾ ਚਾਹੁੰਦੇ ਨੇ, ਨਾਲ ਡਰਦੇ ਵੀ ਨੇ। ਉਹਦੇ ਬਾਰੇ ਸਰ ਕੀ ਕਹੋ?
ਦੇਖੋ, ਮੈਂ ਸਮਝਣਾ ਕਿ ਸ਼ੈਤਾਨੀ ਲੋਕ ਬਹੁਤ ਨੇ। ਨੂੰ ਸਭ ਤੋਂ ਪਹਿਲੇ ਅੰਦਰ ਨਾ, ਸਾਡੇ ਅੰਦਰ ਇੱਕ ਚੀਜ਼ ਭਰਨੀ ਪਏਗੀ, ਉਹ ਹੋ ਗਿਆ ਹਿੰਮਤ, ਕਿਉਂਕਿ ਜੇ ਕੋਈ ਵੀ ਜੰਗ ਜਿੱਤਣੀ ਹੈ ਨਾ, ਤਾਂ ਹਿੰਮਤ ਤੋਂ ਬਗੈਰ ਨਹੀਂ ਜਿੱਤੀ ਜਾ ਸਕਦੀ ਔਰ ਡਰ ਸਾਨੂੰ ਹਟਾਉਣਾ ਪਏਗਾ।
ਬਤੌਰ ਆਮ ਆਦਮੀ ਪਾਰਟੀ ਦੀ ਸਰਕਾਰ ਹੁੰਦੇ ਹੋਏ, ਬਤੌਰ ਆਮ ਆਦਮੀ ਪਾਰਟੀ ਦਾ ਇੱਕ ਛੋਟਾ ਜਿਹਾ ਵਰਕਰ ਹੁੰਦੇ ਹੋਏ, ਮੈਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਨਾਲ ਇੱਕ ਵਿਸ਼ਵਾਸ ਦਿਲਾਨਾ, ਜੇ ਕਿਸੇ ਨੂੰ ਕੋਈ ਥ੍ਰੈਟ ਆ ਰਿਹਾ ਹੈ, ਸਾਡੇ ਧਿਆਨ ਦੇ ਵਿੱਚ ਲਿਆਓ, ਉਸ ਸ਼ਖਸ ਨੂੰ ਉਹਦੇ ਤੇ ਪੂਰੀ ਕਾਰਵਾਈ ਕੀਤੀ ਜਾਏਗੀ। ਤੁਹਾਡੇ ਤੇ ਕੋਈ ਇਹੋ ਜਿਹਾ, ਤੁਹਾਡਾ ਨਾਮ ਗੁਪਤ ਰੱਖਿਆ ਜਾਏਗਾ ਔਰ ਕਿਸੇ ਦਾ ਨਾਮ ਨਹੀਂ ਆਉਣ ਦਿੱਤਾ ਜਾਏਗਾ। ਲੇਕਿਨ ਇਹ ਫॉर ਸ਼ੋਰ ਹੈ ਕਿ ਤੁਹਾਨੂੰ ਲੇਕਿਨ ਆਪਣੇ ਵਾਸਤੇ ਪਹਿਲ ਕਰਨੀ ਪਏਗੀ, ਕਿਉਂਕਿ ਇੱਕ ਪਹਿਲ ਸਾਨੂੰ ਕਰਨੀ ਜ਼ਰੂਰੀ ਹੈ, ਕਿਸੇ ਨੂੰ ਤਾਂ ਕਰਨੀ ਪਏਗੀ ਔਰ ਉਸ ਨੂੰ ਇਨਸਾਨ ਨੂੰ ਜ਼ਰੂਰ ਕਰਨੀ ਚਾਹੀਦੀ ਹੈ ਜਿਸ ਨੂੰ ਕੋਈ ਥ੍ਰੈਟ ਫੀਲ ਹੋ ਰਿਹਾ ਹੈ। There is nothing like that. ਮੈਂ ਵੀ ਇੱਕ ਨੌਜਵਾਨ ਹਾਂ, ਮੇਰਾ ਵੀ ਪਰਿਵਾਰ ਹੈ, ਮੈਂ ਵੀ ਇੱਕ ਵਪਾਰੀ ਹਾਂ ਔਰ ਮੇਰੇ ਨਾਲ ਵਪਾਰੀ ਖੜੇ ਨੇ। ਸੋ ਅਸੀਂ ਸਾਰੇ ਇੱਕ ਅੱਛੇ ਮਾਹੌਲ 'ਚ ਚੱਲ ਰਹੇ ਹਾਂ। ਮੇਰੀ ਇਹੀ ਬੇਨਤੀ ਹੈ, ਕਿਸੇ ਨੂੰ ਵੀ ਕੋਈ ਮੁਸ਼ਕਿਲ ਆਉਂਦੀ ਹੈ, ਸਾਡੇ ਧਿਆਨ ਦੇ ਵਿੱਚ ਲਿਆਓ, ਦੁਬਾਰਾ ਉਹ ਮੁਸ਼ਕਿਲ ਆਉਣ ਨਹੀਂ ਦਿੱਤੀ ਜਾਏਗੀ।
ਸੋ ਜੋ ਅੱਜ ਤੋਂ 5 ਸਾਲ ਪਹਿਲੇ ਨਹੀਂ ਹੋਇਆ, ਕਦੀ ਕਿਸੇ ਪੋਲੀਟੀਸ਼ੀਅਨ ਦੇ ਪਰਚੇ ਨਹੀਂ ਹੋਏ ਜਾਂ ਕੋਈ ਨਸ਼ਾ ਤਸਕਰ ਦੀ ਪ੍ਰਾਪਰਟੀ ਨਹੀਂ ਢਾਈ ਗਈ, ਨਾ ਹੀ ਇੰਨੇ ਜ਼ਿਆਦਾ ਐਨਕਾਊਂਟਰ ਹੁੰਦੇ ਸੀ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਇਹ ਤੇ ਬੜਾ ਵਧੀਆ ਉਪਰਾਲਾ ਹੈ ਸਰਕਾਰ ਦਾ। ਕਦੀ ਸੁਣਿਆ ਸੀ ਕਿ ਜਿਨ੍ਹਾਂ ਨੇ ਨਸ਼ੇ ਦੇ ਥਰੂ ਲੋਕਾਂ ਦੇ ਘਰ ਉਜਾੜੇ, ਅੱਜ ਉਹਨਾਂ ਦੇ ਘਰ ਉਜੜ ਰਹੇ ਨੇ? ਹਾਂ, ਕਈਆਂ ਨੂੰ ਪੀੜ ਹੈ, ਪੀੜ ਉਹ ਸਿਆਸੀ ਪਾਰਟੀਆਂ ਨੂੰ ਹੈ ਜਿੱਥੇ ਪੰਜਾ ਚੱਲ ਰਿਹਾ ਤੇ ਸ਼ਾਇਦ ਕਈਆਂ ਦੀ ਭਾਗੀਦਾਰੀ ਸੀ, ਉਹਨਾਂ ਨੂੰ ਪੀੜ ਹੋਈ। ਲੇਕਿਨ ਅੱਜ ਢਿੱਡ ਪੀੜ ਹੋਣੀ ਉਹਨਾਂ ਦੀ ਲਾਜ਼ਮੀ ਹੈ, ਅਸੀਂ ਸਮਝਦੇ ਹਾਂ। ਚਲੋ, ਮੈਂ ਉਹਨਾਂ ਤੇ ਨਹੀਂ ਜਾਵਾਂਗਾ। ਅੱਜ ਅਸੀਂ ਕਿਸੇ ਸਿਆਸੀ ਪਾਰਟੀ ਦੇ ਚੱਕਰ ਨਹੀਂ ਸੁੱਟਣ ਆਏ, ਅਸੀਂ ਬੜੇ ਅੱਛੇ ਮਾਹੌਲ 'ਚ ਖੜੇ ਹਾਂ। ਮੈਂ ਸਿਰਫ ਇੰਨਾ ਹੀ ਕਹਾਂਗਾ, ਪਹਿਲੀ ਸਰਕਾਰ ਹੈ ਜਿਹਨੇ ਬਿਨਾਂ ਪੱਖਪਾਤ ਦੇ 300 ਯੂਨਿਟ ਬਿਜਲੀ ਦੇ ਦਿੱਤੀ। ਚਾਹੇ ਤੁਹਾਨੂੰ ਜ਼ਰੂਰਤ ਹੈ ਜਾਂ ਨਹੀਂ ਹੈ, 600 ਯੂਨਿਟ ਫ੍ਰੀ ਨੇ, ਕਰਨੇ ਇਸਤੇਮਾਲ ਕਰੋ, ਨਹੀਂ ਤੇ ਚਾਹੇ ਏਸੀ ਵੀ ਚਲਾਓ ਜਾਂ ਇੱਕ ਏਸੀ ਨਾਲ ਵੀ ਗੁਜ਼ਾਰਾ ਕਰੋ, ਇਹ ਤੁਹਾਡੇ ਤੇ ਹੈ। ਦੂਸਰੀ ਗੱਲ, ਪਹਿਲੀ ਵਾਰ ਹੋ ਰਿਹਾ ਕਿ 16 ਟੋਲ ਪਲਾਜ਼ੇ ਬੰਦ ਹੋਏ। ਉਹ ਟੋਲ ਪਲਾਜ਼ੇ ਜਿਹੜੇ 2-2 ਸਾਲਾਂ ਤੋਂ ਪਹਿਲੇ ਬੰਦ ਹੋਣੇ ਚਾਹੀਦੇ ਸੀ। ਕਿਸ ਦੀ ਜੇਬ ਚੋਂ ਪੈਸਾ ਗਿਆ, ਮੈਂ ਹੁਣ ਉਸ ਗੱਲ ਤੇ ਨਹੀਂ ਆਵਾਂਗਾ, ਲੇਕਿਨ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਸਾਹਿਬ ਨੇ ਬੰਦ ਕਰਾਏ। ਅੱਜ ਬਿਜ਼ਨਸ ਪ੍ਰਮੋਟ ਹੋ ਰਿਹਾ ਹੈ, ਛੋਟਾ ਛੋਟਾ ਵਪਾਰੀ ਇੱਥੇ ਖੜਾ ਹੈ। ਅੱਜ ਮੈਂ ਦੇਖ ਰਿਹਾ ਕਈ ਲੇਡੀਜ਼ ਖੜੀਆਂ ਨੇ, ਸਾਡੀਆਂ ਮਾਵਾਂ ਭੈਣਾਂ ਖੜੀਆਂ ਨੇ, ਛੋਟੇ ਛੋਟੇ ਲੜਕੇ ਖੜੇ ਨੇ। ਮੈਂ ਹੁਣੇ ਇੱਕ ਮਿਲ ਕੇ ਆ ਰਿਹਾ ਸੀ, ਮੈਨੂੰ ਅਮਿਤ ਜੀ ਨੇ ਮਿਲਾਏ। He was a MBA, that guy, and he is promoting his business. ਅੱਜ ਉਹਨਾਂ ਦਾ ਕੰਮ ਚੱਲ ਰਿਹਾ ਹੈ ਹਰਬਲਸ ਦਾ ਔਰ ਸਪੈਸ਼ਲ ਅੱਜ ਮੈਂ ਕਹਾਂ ਤੇ ਸਪੈਸ਼ਲ ਪ੍ਰੋਡਕਟਸ ਲੈ ਕੇ ਆ ਰਹੇ ਨੇ ਟੀ ਦੇ ਉੱਪਰ। ਸੋ ਬੜਾ ਕੁਝ ਹੈ ਇਹਦੇ ਵਿੱਚ, ਸਾਨੂੰ ਪੋਜ਼ਿਟਿਵ ਤਰੀਕੇ ਨਾਲ ਚੱਲਣਾ ਚਾਹੀਦਾ ਹੈ। ਔਰ ਇਹ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਵਾਕਈ ਆਮ ਆਦਮੀ ਦੀ ਸਰਕਾਰ ਹੈ। ਆਮ ਆਦਮੀ ਨੂੰ ਸਾਰੀਆਂ ਸਹੂਲਤਾਂ ਪਹੁੰਚ ਰਹੀਆਂ। ਚਾਹੇ ਅਸੀਂ ਅੱਜ ਗੱਲ ਕਰਾਂਗੇ, ਮੁੱਖ ਮੰਤਰੀ ਸਾਹਿਬ ਨੇ ਤੀਰਥ ਯੋਜਨਾ ਸਮਿਤੀ ਸ਼ੁਰੂਆਤ ਕੀਤੀ, ਲੋਕਾਂ ਨੂੰ ਤੀਰਥ ਸਥਾਨ ਤੇ ਭੇਜਿਆ ਜਾ ਰਿਹਾ ਹੈ। ਸੋ ਸਾਡੀਆਂ ਮਹਿਲਾਵਾਂ ਨੂੰ ਬੱਸ ਦਾ ਸਫ਼ਰ ਫ੍ਰੀ ਹੈ, ਕਿਸਾਨਾਂ ਨੂੰ, ਭੈਣ ਭਰਾਵਾਂ ਨੂੰ ਵੀ ਚੀਜ਼ਾਂ ਮਿਲ ਰਹੀਆਂ ਨੇ। ਤੇਲਾਂ ਤੱਕ ਪਹਿਲੀ ਵਾਰ ਹੋਇਆ ਕਿ ਨਹਿਰੀ ਪਾਣੀ ਪਹੁੰਚ ਗਿਆ। ਬੜੇ ਹੀ ਉਪਰਾਲੇ ਹੋਏ ਨੇ, ਗਿਣਾਉਣ ਬੈਠਾਂਗੇ ਤਾਂ ਥੋੜੀਆਂ ਹੈ। 56,000 ਸਰਕਾਰੀ ਨੌਕਰੀਆਂ ਹੋ ਗਈਆਂ। ਮੈਂ ਹਾਲ ਬਾਜ਼ਾਰ ਗਿਆ ਅੰਮ੍ਰਿਤਸਰ ਦੇ ਵਿੱਚ, ਜਿਸ ਨੂੰ ਸਿਫਤੀ ਦਾ ਘਰ ਕਹਿੰਦੇ ਆ, ਉਸ ਦੀ ਸ਼ੁਰੂਆਤ ਉੱਥੋਂ ਹੁੰਦੀ ਹੈ। ਮੈਂ ਇੱਕ ਉੱਥੇ ਜੁੱਤੀ ਵਾਲੇ ਨੇ ਉਹਨਾਂ ਨੂੰ ਪੁੱਛਿਆ ਕਿ ਬਾਪੂ ਜੀ, ਕੀ ਗੱਲ ਹੈ, ਇਕੱਲੇ ਹੋ? ਹੀ ਟੋਲਡ ਮੀ ਕਿ ਜੀ ਮੈਂ ਤਾਂ ਬੜਾ ਖੁਸ਼ ਹਾਂ, ਮੈਂ ਇਕੱਲਾ ਹੀ ਖੁਸ਼ ਹਾਂ। ਮੈਂ ਕਿਹਾ ਕਿਉਂ ਜੀ? ਕਹਿੰਦੇ ਜੀ ਮੇਰੇ ਮੁੰਡੇ ਨੂੰ ਤਾਂ ਸਰਕਾਰੀ ਨੌਕਰੀ ਮਿਲ ਗਈ। ਸੋ ਇਹ ਚੀਜ਼ਾਂ ਸਾਨੂੰ ਲੋਕਾਂ ਤੋਂ ਸੁਣਨ ਨੂੰ ਮਿਲਦੀਆਂ, ਬੜੀ ਖੁਸ਼ੀ ਹੁੰਦੀ ਹੈ, ਮਾਣ ਮਹਿਸੂਸ ਹੁੰਦਾ ਅਸੀਂ ਉਸ ਸਰਕਾਰ ਦੇ ਹਾਂ ਔਰ ਮਾਣ ਮਹਿਸੂਸ ਹੋਇਆ ਕਿ ਸਰਕਾਰ ਨੇ PITEX ਦੇ ਵਿੱਚ ਵੀ ਆਪਣਾ ਬੜਾ ਵੱਡਾ ਯੋਗਦਾਨ ਪਾਇਆ ਹੈ। ਔਰ ਇਹ ਵੀ ਵਿਸ਼ਵਾਸ ਦਿਲਾਉਂਦੇ ਹਾਂ ਕਿ ਜੇ ਹੋਰ ਵੱਡੇ ਯੋਗਦਾਨ ਦੀ ਲੋੜ ਹੋਏਗੀ, ਅਸੀਂ ਸਾਰੇ ਭਰਾਵਾਂ ਨੂੰ ਲੈ ਕੇ ਸਰਕਾਰ ਤੱਕ ਹੋਰ ਜ਼ੋਰ ਲਗਾ ਕੇ ਇਸ ਨੂੰ ਹੋਰ ਅੱਗੇ ਵੱਡਾ ਕਰਾਂਗੇ।
Thank you so much. ਬਹੁਤ ਹੀ ਵਧੀਆ ਸਰ ਨੇ ਮੈਸੇਜ ਦਿੱਤਾ ਕਿ ਡਰੋ ਨਾ, ਘਬਰਾਓ ਨਾ, ਤੁਸੀਂ ਕੋਈ ਵੀ ਦਿੱਕਤ ਆਉਂਦੀ ਹੈ, ਸਾਡੇ ਪ੍ਰਬੰਧਕ ਨਾਲ ਇੱਕ ਵਾਰੀ ਐਡਮਿਨ ਦੇ ਨਾਲ ਜ਼ਰੂਰ ਸੰਪਰਕ ਕਰੋ। ਸੋ ਇਹੋ ਜਿਹੀ ਵੀਡੀਓ ਲੈ ਕੇ ਤੁਹਾਨੂੰ ਮਿਲਦੇ ਰਵਾਂਗੇ, ਬਣੇ ਰਹੋ Tarang Punjab Media ਦੇ ਨਾਲ। ਧੰਨਵਾਦ।